ਤਾਂ ਉਹ ਆ ਕੇ ਮੈਨੂੰ ਪਹਿਲੋਂ ਕਹਿੰਦੇ ਭਈ ਮਾਤਾ ਬੈਠੀ ਆ? ਮੈਂ ਕਿਹਾ ਹਾਂ ਪੁੱਤ ਮੈਂ ਬੈਠੀ ਆ। ਇੱਕ ਲੈ ਗਏ ਫੋਨ ਤੇ ਚਾਲੀ ਹਜ਼ਾਰ ਰੁਪਈਆ ਸੀ, ਇੱਕ ਫੋਨ ਲੈ ਗਏ। ਪਿਸਤੌਲ ਆ, ਕਿਰਪਾਨ ਸੀ ਤੇ ਦਾਤ ਸੀ।
ਹੱਥਾਂ ਦੇ ਵਿੱਚ ਪਿਸਤੌਲ ਤੇ ਹੋਰ ਤੇਜ਼ਧਾਰ ਹਥਿਆਰ ਚੁੱਕ ਕੇ ਇੱਕ ਘਰ ਦੇ ਵਿੱਚ ਤਿੰਨ ਲੁਟੇਰੇ ਵੜੇ ਤੇ ਸਾਹਮਣੇ ਬੈਠੀ ਸੀ ਬਜ਼ੁਰਗ ਔਰਤ, ਤੇ ਲੁਟੇਰਿਆਂ ਨੇ ਬਜ਼ੁਰਗ ਔਰਤ ਨੂੰ ਵੇਖਿਆ ਤਾਂ ਪੁੱਛਿਆ ਕਿ ਮਾਤਾ ਬੈਠੀ ਐ? ਤਾਂ ਬਜ਼ੁਰਗ ਔਰਤ ਨੇ ਵੀ ਕਿਹਾ ਕਿ ਹਾਂ ਪੁੱਤ ਬੈਠੀ ਆਂ। ਤਾਂ ਇਸ ਤੋਂ ਬਾਅਦ ਲੁਟੇਰਿਆਂ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਬਜ਼ੁਰਗ ਔਰਤ ਦੇ ਮੁਤਾਬਿਕ ਉਹ ਘਰ ਦੇ ਵਿੱਚ ਇਕੱਲੀ ਸੀ ਤੇ ਤਿੰਨ ਲੁਟੇਰੇ ਘਰ ਵਿੱਚ ਆਏ ਤੇ ਉਹਨਾਂ ਬੈੱਡ ਦੇ ਉੱਪਰ ਆਪਣੇ ਹਥਿਆਰ ਰੱਖ ਦਿੱਤੇ ਤੇ ਘਰ ਵਿੱਚ ਪਏ ਤਕਰੀਬਨ ਚਾਲੀ ਹਜ਼ਾਰ ਰੁਪਏ ਤੇ ਮੋਬਾਈਲ ਫੋਨ ਚੋਰੀ ਕਰਕੇ ਲੈ ਗਏ ਨੇ। ਮਾਮਲਾ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਉੜਮੁੜ ਦੇ ਪਿੰਡ ਜੌੜਾ ਦਾ ਹੈ, ਜਿੱਥੇ ਕਿ ਘਰ ਵਿੱਚ ਵੜ ਕੇ ਚੋਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਸੀਸੀਟੀਵੀ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਤਿੰਨ ਲੁਟੇਰੇ ਘਰ ਦੇ ਵਿੱਚ ਵੜੇ ਤੇ ਫਿਰ ਚੋਰੀ ਕਰਨ ਤੋਂ ਬਾਅਦ ਬੜੇ ਆਰਾਮ ਨਾਲ ਉੱਥੋਂ ਨਿਕਲ ਗਏ।
ਜੀ ਉਹ ਆਏ ਆ, ਵਿਹੜੇ ਵਿੱਚ ਦੀ ਆਏ ਆ। ਅ, ਹਾਂਜੀ ਹਾਂਜੀ, ਵਿਹੜੇ ਵਿੱਚ ਦੀ ਆਏ ਆ।
ਉੱਧਰ ਕੈਮਰਾ ਨੂੰ
ਆ ਕੇ ਤਾਂ ਉਹ ਸਿੱਧੇ ਹੀ ਅੰਦਰ ਆ ਗਏ ਆ। ਤਾਂ ਉਹ ਆ ਕੇ ਮੈਨੂੰ ਪਹਿਲੋਂ ਕਹਿੰਦੇ ਭਈ ਮਾਤਾ ਬੈਠੀ ਆ? ਮੈਂ ਕਿਹਾ ਹਾਂ ਪੁੱਤ ਮੈਂ ਬੈਠੀ ਆ। ਉਹਨੇ ਹੋਰ ਕੁਛ ਨਹੀਂ ਪੁੱਛਿਆ, ਸਿੱਧੇ ਫਿਰ ਲਵਾਰੀ ਨੂੰ ਗਏ ਆ। ਕੱਪੜਾ ਲੀੜਾ ਸਾਰਾ ਹੀ ਉਹਨੇ ਭੁੰਜੇ ਸਿੱਟਿਆ, ਪਰਸ ਸੀਗੇ ਦੋ, ਉਹਨਾਂ ਦੇ ਵਿੱਚ ਪੈਸੇ ਸੀਗੇ। ਉਹਨੇ ਪੈਸੇ ਮੈਂ ਕੱਢਦੇ ਵੀ ਦੇਖੇ ਆ। ਉਹ ਉਹਨੇ ਪੈਸੇ ਕੱਢੇ ਆ, ਪੈਸੇ ਕੱਢ ਕੇ ਤਾਂ ਉਹ ਤਾਂ ਦਸ ਪੰਦਰਾਂ ਕੁ ਮਿੰਟਾਂ ਦੇ ਵਿੱਚ ਹੀ ਸਾਰੇ ਪੈਸੇ ਪੂਸੇ ਇਕੱਠੇ ਕਰਕੇ ਤਾਂ ਜਾਣ ਲੱਗੇ। ਮੈਨੂੰ ਕਹਿੰਦੇ ਭਈ ਪੈ- ਪੈਸੇ ਫੇ ਕੱਢੇ ਆ ਵੀ ਤਾਂ ਚਾਲੀ ਚ ਇੱਕ ਲੈ ਗਏ ਫੋਨ ਤੇ ਚਾਲੀ ਹਜ਼ਾਰ ਰੁਪਈਆ ਸੀ, ਇੱਕ ਫੋਨ ਲੈ ਗਏ। ਫੋਨ ਉਹਨੇ ਪਹਿਲਾਂ ਹੀ ਚੱਕ ਲਿਆ ਮੇਰੇ ਤੋਂ।
ਤੁਹਾਡੇ ਮੂਹਰੇ ਕੀ ਰੱਖਿਆ ਸੀ ਉਹਨਾਂ ਨੇ ਡਰਾਉਣ ਨੂੰ?
ਡਰਾਉਣੇ ਨੇ ਪਿਸਤੌਲ ਆ, ਕਿਰਪਾਨ ਸੀ ਤੇ ਦਾਤ ਸੀ, ਦਾਤ ਸੀਗਾ।
ਹਾਂ।
ਅਸਲਾ ਮੇਰੇ ਨਾਲ ਹੀ ਇੱਕ ਬੈੱਡ ਸੀਗਾ, ਉਹ ਤੇ ਰੱਖਿਆ, ਉਹ ਤੇ ਰੱਖਿਆ, ਬੈੱਡ ਤੇ ਰੱਖਿਆ, ਬੈੱਡ ਤੇ ਰੱਖਿਆ।
ਠੀਕ।
ਹਾਂਜੀ ਹਾਂਜੀ।
ਹੁਣ ਤੁਸੀਂ ਕੀ ਚਾਹੁੰਦੇ ਆ ਮਤਲਬ ਇਹ ਫੜ?
ਅਸੀਂ ਚਾਹੁੰਦੇ ਸਾਨੂੰ ਇਨਸਾਫ ਹੀ ਮਿਲੇ, ਇਨਸਾਫ ਸਾਨੂੰ ਮਿਲੇ ਤੇ ਨਹੀਂ ਇੱਦਾਂ ਦੇ ਕੰਮ ਹੋਣਾ ਨਹੀਂ ਚਾਹੀਦਾ, ਇਹ ਹੋਣਾ ਨਹੀਂ ਚਾਹੀਦਾ ਵੀ ਇੱਦਾਂ ਨਹੀਂ ਚੰਗੀ ਨਹੀਂ ਇਹ ਗੱਲ। ਭਈ ਪਿੰਡਾਂ ਦੇ ਵਿੱਚ ਤਾਂ ਇਕੱਲਿਆਂ ਨੇ ਵੀ ਰਹਿਣਾ, ਦੋ ਨੇ ਵੀ ਰਹਿਣਾ, ਤਾਂ ਇਹ ਸਾਨੂੰ ਇਨਸਾਫ ਚਾਹੀਦਾ ਹੈ ਬਸ।
ਤੁਹਾਨੂੰ ਦੱਸ ਦਈਏ ਕਿ ਹੁਣ ਸ਼ਿਕਾਇਤ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।